ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਅੱਜ ਸਭ ਤੋਂ ਪਹਿਲਾਂ ਤਾਂ ਅੱਜ ਸਰੀਰ ਨਹੀਂ ਸੈੱਟ ਸੀ, ਪਤਾ ਨਹੀਂ ਨਾ ਜਿਵੇਂ ਨਾ ਘਬਰਾਹਟ ਹੋਵੇ, ਉਲਟੀ ਵਾਂਗੂ, ਜਿਵੇਂ ਵੀ ਉਲਟੀ ਆਉਂਦੀ ਨਹੀਂ, ਘਬਰਾਹਟ ਹੋਵੇ। ਅਤੇ ਚਲੋ ਚਾਹ ਵੀ ਨਹੀਂ, ਮੇਰਾ ਜੀਅ ਨਹੀਂ ਕੀਤਾ ਪੀਣ ਨੂੰ, ਮੈਂ ਪੀਤੀ ਨਹੀਂ ਦੁਪਹਿਰੇ ਜਮਾਂ ਹੀ। ਅਤੇ ਅੱਜ ਤਾਂ ਇੰਨੀ ਗਰਮੀ ਆ, ਦੋ ਏ ਸੀ ਚੱਲਦੇ ਰਹੇ ਆ ਵੀ ਆਹ ਹੁਣ ਬੰਦ ਕੀਤਾ। ਉੱਧਰ ਨਾ ਅਸੀਂ ਸਹਿਜ ਪਾਠ ਪ੍ਰਕਾਸ਼ ਕੀਤਾ ਹੋਇਆ, ਉੱਧਰਲਾ ਵੀ ਚਲਾਉਣਾ ਪੈਂਦਾ ਕਿਉਂਕਿ ਉਹ ਬੈਠਿਆ ਨਹੀਂ ਜਾਂਦਾ, ਫਿਰ ਧਿਆਨ ਗਰਮੀ 'ਚ ਗਰਮ ਹੋਈ ਜਾਂਦਾ, ਫਿਰ ਉੱਧਰ ਗੁਰਬਾਣੀ 'ਤੇ ਧਿਆਨ ਨਹੀਂ ਲੱਗਦਾ। ਮੈਂ ਦੁਪਹਿਰੇ ਚੁਪਹਿਰਾ ਸਾਹਿਬ ਬੈਠ ਗਈ ਉੱਥੇ ਅਤੇ ਇੰਨੀ ਗਰਮੀ, ਉੱਧਰ ਇੱਧਰ ਸੁੱਤੇ ਪਏ ਸੀਗੇ, ਜਿੰਮਾ ਵੀ ਇੱਧਰ ਸੁੱਤਾ ਪਿਆ ਸੀ ਅਤੇ ਫਿਰ ਮੈਨੂੰ ਉੱਧਰ ਏ ਸੀ ਛੱਡਣਾ ਪਿਆ। ਇਹ ਦੋ ਏ ਸੀ ਚੱਲੇ ਇੰਨੀ ਗਰਮੀ, ਕਿਉਂਕਿ ਉੱਧਰ ਬੈਠੇ ਨਹੀਂ ਜਾਂਦਾ ਬਿਨਾਂ ਏ ਸੀ ਤੋਂ, ਉੱਧਰ ਗਰਮੀ ਜ਼ਿਆਦਾ, ਇੱਧਰ ਤਾਂ ਹਜੇ ਹੁਣ ਮੈਂ ਬਿਨਾਂ ਏ ਸੀ ਤੋਂ ਬੈਠ ਗਈ ਹਾਂ। ਅਤੇ ਗਰਮੀ ਬਹੁਤ, ਜਿੰਮਾ ਕਦੇ ਉੱਧਰ ਜਾਂਦਾ ਕਦੇ ਇੱਧਰ ਆਉਂਦਾ। ਹੁਣ ਇੱਧਰ ਤਾਂ ਏ ਸੀ ਬੰਦ ਹੈ, ਜਿਵੇਂ ਉੱਧਰੋਂ ਆ ਗਿਆ, ਉੱਧਰ ਪਾਠ ਕਰੀ ਜਾਂਦੇ ਜਿੰਮੇ ਦੇ ਡੈਡੀ, ਅਤੇ ਉੱਧਰੋਂ ਇੱਧਰ ਆ ਗਿਆ। ਮੇਰੀ ਆਵਾਜ਼ ਸੁਣ ਕੇ ਨਾ ਉਹਦੀ ਆ ਜਾਂਦੀ ਹੈ ਆਵਾਜ਼ ਸੁਣ ਕੇ ਤਾਂ। ਮੂਹਰੇ ਪਤਾ ਨਹੀਂ ਕੀ ਹੈ, ਮੈਸੇਜ ਆ ਜਾਂਦਾ ਬਸ। ਅਤੇ ਹਾਂ ਜਿੰਮੂ ਘੁੰਮਣੀ ਕਰਕੇ ਆਇਆ ਜਿੰਮਾ, ਦੇਖ ਲਓ ਫਿਰ ਵੀ ਕੀ ਕਰੀ ਜਾਂਦਾ। ਤੂੰ ਘੁੰਮੀ ਕਰਕੇ ਆਇਆ ਨੀਗਾ? ਆ ਦੇਖ, ਨਹੀਂ ਤੇਰੇ ਮਾਰੂ, ਤੂੰ ਬਹੁਤ ਗੰਦਾ ਬੱਚਾ ਹੈ। ਬਾਹਰ ਤਾਂ ਹਵਾ ਵੀ ਨਹੀਂ ਚੱਲਦੀ, ਭੋਰਾ ਨਹੀਂ ਪੱਖਾ ਚੱਲਦਾ। ਸਿਆਣਾ ਬਣ ਜਾ ਤੂੰ, ਗੰਦੇ ਮਾਮ ਨਾ ਕਰਿਆ ਕਰ। ਹੁਣ ਮੈਂ ਬੋਲਦੀ ਆ ਨਾ, ਹੁਣ ਇਹਨੂੰ ਐਂ ਵੀ ਬਾਹਰ ਚਲੇ। ਹੁਣੇ ਹਜੇ ਸਾਢੇ ਪੰਜ ਘੁਮਾ ਕੇ ਲਿਆਈ ਆ, ਘੰਟਾ ਵੀ ਨਹੀਂ ਹੋਇਆ। ਹਾਂ, ਇਹ ਤਾਂ ਖੁਰਕ ਵਾਲੀ ਹੁੰਦੀ ਹੈ, ਮਿੱਠਾ ਖਾਂਦੀ ਹੈ, ਫੈਂਸੀਆਂ ਨਿੱਕੀਆਂ ਨਿੱਕੀਆਂ ਹੋ ਜਾਂਦੀਆਂ। ਲੈ ਦੇਖੋ ਖੁਰਕ ਦਾ। ਹਾਂ, ਕਿੱਥੇ ਚਲੀ ਗਈ? ਘੁੰਮੀ ਖਾਣ ਚਲੀ? ਚੀਜ਼ੀ ਖਾਣੀ? ਚੀਜ਼ੀ ਖਾ ਤਾਂ ਲਈ, ਪਾਣੀ ਪੀ ਲਾ, ਪਾਣੀ ਪੀ ਲੈ। ਲੱਸੀ ਪੀ, ਕੱਚੀ ਲੱਸੀ ਬਣਾ ਕੇ ਪਈ ਆ। ਮਿੱਠਾ ਵਾਲਾ ਖਾਣਾ ਤੂੰ ਤਾਂ ਤੇਰੀ ਖੁਰਕ ਲੜਦੀ ਹੈ ਨਾ, ਮਿੱਠਾ ਨਹੀਂ ਖਾਣਾ ਹੁਣ। ਜਦੋਂ ਆਪਦੀ ਵੀਡੀਓ ਦੇਖ ਲਈ ਨਾ ਕਿ ਆਹ ਦੀ ਜਿੰਮੂ ਕਿੱਥੇ ਬੈਠਾ, ਉਹ ਖੜਾ ਮਾਰੂ ਤੇਰੇ ਮੈਂ, ਗੰਦਾ ਬੱਚਾ। ਹੂੰ, ਚੱਲ ਬਾਹਰ ਚੱਲ ਗਏ, ਚੱਲ ਗਏ ਬਾਹਰ, ਚਲੋ ਬਾਹਰ ਚੱਲ ਗਏ, ਚਲੋ ਜੀ, ਚਲੋ ਬਾਹਰ ਚੱਲ ਗਏ, ਚੱਲ ਗਏ, ਚਲੋ ਬਾਹਰ ਚੱਲਦੇ ਹਾਂ। ਤਾਂ ਗਰਮੀ ਨੇ ਨਾ ਬਿਮਾਰ ਕਰਤੇ। ਚੁਪਹਿਰਾ ਸਾਹਿਬ ਉੱਥੇ ਜਾਣਾ ਸੀ ਕੱਟਣਾ, ਮੈਂ ਵੀ ਬਿਮਾਰ ਹੋ ਗਈ, ਉਹ ਕੰਮ ਵਾਲਾ ਉਹ ਜਾਂਦੀ ਹੁੰਦੀ ਉਹ ਬਿਮਾਰ ਹੋ ਗਈ। ਅਤੇ ਅਸੀਂ ਤਿੰਨ ਚਾਰ ਜਣੀਆਂ ਨੇ, ਹਰਜੀਤ ਆ ਉਹ ਵਿਚਾਰੀ, ਉਹ ਕਹਿੰਦੀ ਫਿਰ ਮੈਂ ਤਾਂ ਜਾਊਂਗੀ ਦੀਦੀ, ਮੈਂ ਠੀਕ ਆ, ਵਧੀਆ ਰਹਿ ਗਈ, ਨਹੀਂ ਮੈਂ ਉੱਥੇ ਨਾ ਜ਼ਿਆਦਾ ਬਿਮਾਰ ਹੋ ਜਾਂਦੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਮੈਂ ਘਰੇ ਹੀ ਅੱਜ ਫਿਰ ਹਾਂ ਕਰ ਲਏ ਚੁਪਹਿਰਾ ਸਾਹਿਬ ਕੱਟ ਲਿਆ। ਚਲੋ ਕੋਈ ਨਾ, ਪਰਮਾਤਮਾ ਦਾ ਹੈਗਾ ਹੈ, ਪਤਾ ਹੀ ਹੈ ਸਭ ਕੁਛ, ਬਾਬਾ ਦੀਪ ਸਿੰਘ ਨੂੰ ਜਾਣੀ ਜਾਣਾ।
ਇਹ ਸੇਕ ਮਾਰਦਾ, ਇੰਨੀ ਗਰਮੀ ਆ। ਦੋ ਦਿਨ ਹੋ ਗਏ ਮਸ਼ੀਨ ਨਹੀਂ ਲਾਈ, ਜਦ ਹੱਥ ਨਾਲ ਕੱਪੜੇ ਧੋ ਰਹੀ ਆ। ਦੇਖੋ, ਜਿਹੜੇ ਬੂਟੇ ਸਾਰੇ ਮੀਂਹ ਨਾਲ ਬਾਰਿਸ਼ ਨਾਲ ਉੱਠ ਖੜੇ ਸੀ, ਉਹ ਲੱਗਦਾ ਫੇਰ ਸੁੱਕਣਗੇ, ਕਿਉਂਕਿ ਸਾਉਣ ਦੀ ਬਾਰਿਸ਼ ਵੀ ਜ਼ਰੂਰੀ ਆ। ਸਾਉਣ 'ਚ ਤਾਂ ਸੋਲਾਂ ਤਰੀਕ ਦੀ ਸੰਗਰਾਂਦ ਸੀ, ਅੱਜ ਹੈਗੀ ਆ ਇੱਕੀ, ਪੰਜ ਦਿਨ ਗਿਆ ਪੂਰਾ ਬਾਰਿਸ਼ ਨਹੀਂ, ਬੱਦਲ ਤੱਕ ਨਹੀਂ, ਮੀਂਹ ਦਾ ਤਾਂ ਕਿੱਧਰ ਹੀ ਹੋਇਆ। ਦੇਖੋ, ਹੁਣ ਮਾੜੇ ਮਾੜੇ ਪੱਤੇ ਜਿਹੇ ਹੈਗੇ ਆ। ਉਹ ਦੇਖੋ, ਉਹਦਾ ਭਾਰੀ ਬਹੁਤ ਜ਼ਿਆਦਾ, ਕਿਉਂਕਿ ਕੰਧ ਦੇ ਨਾਲ ਆ ਨਾ, ਉਹਦੇ ਕੋਈ ਛਾਂ ਨਹੀਂ, ਵਿਹੜੇ 'ਚ ਕੁਛ ਨਹੀਂ। ਪਾਣੀ ਸਵੇਰੇ ਪਾਏ ਬੂਟਿਆਂ ਨੂੰ, ਫੇਰ ਪਾਉਣਾ ਪਊਗਾ। ਮੇਰਾ ਮਨੀ ਪਲਾਂਟ ਜੇ ਮੀਂਹ ਪੈ ਜੇ ਨਾ, ਮਨੀ ਪਲਾਂਟ ਮੇਰਾ ਜਮਾਂ ਹੀ ਉੱਠ ਖੜੇ, ਪੂਰਾ ਵੱਡਾ ਬਣ ਜੇ। ਆ ਪਤਾ ਨਹੀਂ ਕੌਣ ਆਵਾਜ਼ਾਂ ਦੇਈ ਜਾਂਦਾ ਆਂਟੀ ਜੀ ਉੱਧਰ ਆ ਅਮਨ। ਪਾਣੀ ਦੇਖਦੇ ਆ, ਪਾਉਂਦੇ ਆ ਫਿਰ ਬੂਟਿਆਂ ਨੂੰ। ਉਹ ਮੇਰੀ ਵੇਲ, ਉਹ ਮੇਰੇ ਨਾਲ ਕੰਮ ਵਾਲੀ ਕੀ ਕਰੇ, ਵੇਲ ਸੜ ਦਿਆ ਕਰੇ, ਮੈਂ ਤਾਂ ਉੱਪਰ ਰੱਖਿਆ ਕਰੂ, ਉਹ ਸੜ ਦਿਆ ਕਰੇ, ਪਰ ਹੁਣ ਚੜ੍ਹ ਗਈ ਉੱਪਰ। ਨੂਰੀ ਬੈਠੀ ਆ ਵਿਚਾਰੀ, ਦੁੱਧ ਮੰਗਦੀ ਆ, ਦੁੱਧ ਮਾਰੇ ਬੈਠੀ ਆ ਸਾਹਮਣੇ ਉੱਠ ਕੇ। ਹੂੰ ਜਾਵਾਂ ਲੱਗੀ ਆ। ਉਹ ਦੋਨੇ ਭੈਣ ਭਰਾ ਵਿਚਾਰੇ ਖੇਡਦੇ ਰਹਿੰਦੇ ਆ। ਸਾਡੇ ਨਾ ਗੁਆਂਢੀ ਗੱਡੀ ਖੜਾ ਦਿੰਦੇ ਹਰ ਰੋਜ਼, ਚਾਰ ਦਿਨ ਹੋ ਗਏ ਤੇ ਹੁਣ ਲੈ ਕੇ ਗਏ ਤੇ ਗੰਦ ਦੇਖੋ। ਉਹ ਮੈਂ ਦੇਖਦੀ ਹਾਂ, ਉਹ ਵਿਚਾਰੀ ਕੰਮ ਵਾਲੀ ਦਾ ਰਹਿ ਜਾਂਦਾ, ਉਦੋਂ ਗੱਡੀ ਖੜੀ ਹੁੰਦੀ ਆ। ਹੁਣ ਤਾਂ ਮਾੜੀ ਜਿਹੀ ਹਵਾ ਚੱਲ ਪਈ। ਹੁਣ ਨਾ ਡੋਗੀ ਜਿਹੜਾ ਉੱਠ ਕੇ ਆਊਗੀ, ਮੈਂ ਜਾਂ ਅੰਦਰ ਵੜ ਗਈ, ਹੁਣ ਉੱਠ ਕੇ ਆਊਗੀ, ਫਿਰ ਨਾ ਗੇਟ ਦੇ ਵਿੱਚ ਪੈਰ ਮਾਰਦੀ ਆ। ਦੁੱਧ ਮੰਗਦੀ ਆ ਨਾ ਇਹ, ਦੁੱਧ ਭਾਲਦੀ ਆ। ਜਿਮੂ ਨਾ ਉਹ ਉੱਧਰ ਹਵਾ ਉਹਦੀ ਏਸੀ ਦੀ ਮੈਂ ਬੰਦ ਕਰਤਾ, ਉੱਧਰ ਏਸੀ ਦੀ ਨਾ ਹਵਾ ਉਰੇ ਤੱਕ ਆਈ ਜਾਂਦੀ ਆ, ਤਾਂ ਹੀ ਬੈਠੀ ਉਹ ਬੈਠੀ ਆ। ਅੱਗੇ ਨਾ ਇੱਥੇ ਹਵਾ ਠੰਡੀ ਹੁੰਦੀ ਸੀ, ਤਾਂ ਇੱਥੇ ਬਹੁਤ ਜ਼ਿਆਦਾ ਗਰਮੀ ਹੈ, ਹੁਣ ਤਾਂ ਇੱਥੇ ਖੜਿਆ ਵੀ ਨਹੀਂ ਜਾਂਦਾ, ਗਰਮ ਗਰਮ ਆ ਪੱਖੇ ਦੀ ਹਵਾ। ਮੈਨੂੰ ਲੱਗਦਾ ਵੀ ਬਲਬ ਸੜੂਗਾ, ਟਕ ਟਿਕ ਜਿਹੀ ਕਰੀ ਜਾਂਦਾ। ਅੱਗੇ ਉੱਧਰਲਾ ਸੜਿਆ, ਉਹ ਲਾਇਆ ਲਿਆ ਕੇ ਚਮਕੇ ਜਿਹੀ ਮਾਰਦਾ। ਤਾਂ ਹਜੇ ਵੀ ਨਾ, ਹਜੇ ਹਜੇ ਵੀ ਹਜੇ ਵੀ ਸੈੱਟ ਨਹੀਂ ਮੇਰਾ ਸਰੀਰ, ਘਬਰਾਹਟ ਜਿਵੇਂ ਉਲਟੀ ਆਉਂਦੀ ਹੁੰਦੀ ਨਾ, ਐਂ ਹੋਇਆ ਪਿਆ।
ਆ ਦੇਖੋ ਡੋਗੀ ਖੜਕਾਉਂਦਾ, ਆ ਦੇਖ ਕਿਆ ਮਾਰਦੀ ਆ ਪੈਰ, ਖੜਕ ਗਿਆ। ਦਿਖਾਉਂਦੀ ਆ ਤੁਹਾਨੂੰ ਉੱਥੇ ਖੜ।
ਸਤਿ ਸ੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ। ਮੈਂ ਕਿਤੇ ਉਹ ਆ, ਅੰਕਲ ਤੇਰੇ ਪਾਠ ਕਰੀ ਜਾਂਦੇ। ਆ ਗਿਆ ਭਾਈ ਜੀਤਾ। ਏਸੀ ਬੰਦ ਕਰਤਾ, ਉਧਰਲਾ ਚੱਲਦਾ ਕਰਕੇ ਮੈਂ ਇੱਧਰਲਾ ਕਰਤਾ।
ਤੇ ਉਧਰਲੇ ਅਸੀਂ ਚੱਲੀ ਨੇ।
ਪਾਠ ਕਰਦੇ ਫਿਰ ਉੱਧਰ ਤਾਂ ਗਰਮੀ ਬਾਹਲੀ ਜ਼ਿਆਦਾ ਹੈ।
ਹੂੰ।
ਤੂੰ ਕਿੱਥੇ ਗਿਆ ਸੀ ਅੱਜ ਕੰਮ ਤੇ?
ਪਹਿਲਾਂ ਕੰਮ ਤੇ ਗਿਆ ਸੀ, ਫਿਰ ਮਹੰਤਾ ਦੀ ਗੱਡੀ ਲੈ ਕੇ ਗਿਆ ਮਹੰਤਾ ਨਾਲ।
ਕਿੱਥੇ ਮਹੰਤ ਕੌਣ? ਖੁਸਰੇ ਚ ਵੀ ਹੈਗੇ ਆ ਕਿੰਨਰ।
ਉਹ ਕਿੰਨਰ ਜਿਹੜੀ ਸਾਡੀ ਗਲੀ 'ਚ ਰਹਿੰਦੀ ਹੈ। ਹੂੰ, ਕਿਰਾਏ ਗਲੀ 'ਚ ਹੀ ਦਾਰੂ ਪੀ ਕੇ ਰੌਲਾ ਪਾਉਣ ਲੱਗ ਗਿਆ ਸੀ। ਅਸੀਂ ਕਹਤਾ ਮਹੰਤਾ ਇਹਨੂੰ ਹਟਾ।
ਜੀਤਾ ਆ ਗਿਆ, ਦੇਖ ਲੈ ਕਿਵੇਂ ਚਾਵਲੀ ਫਿਰਦੀ ਹੈ।
ਤੇ ਜਦੋਂ ਮਹੰਤ ਨੇ ਆਖਿਆ ਵੀ ਗਲੀ ਵਾਲੇ ਲਾਂਭਾ,
ਹਾਂ ਹਾਂ,
ਫਿਰ ਗਾਲ ਕੱਢ ਕੇ ਬੋਲਦਾ ਸੀ, ਕਿਹੜਾ ਲਾਂਭਾ ਦੇ ਕੀ ਮੇਰੇ ਮੂਹਰੇ ਕਰਾ ਗੱਲ ਕਹਿੰਦਾ।
ਕਿੱਥੋਂ ਦਾ ਸੀ?
ਉਹ ਇੱਕ ਤੱਕਾ ਅਮ, ਕੀ ਨਾਮ ਹੈ ਕੀ ਆ, ਰਾਮਪੁਰੇ ਤੋਂ ਗਾਂਹ ਪਿੰਡ ਆਉਂਦਾ ਹੈ ਤਪਾ ਨਹੀਂ।
ਇੱਥੋਂ ਦਾ ਹੀ ਤਪਾ ਬੈਠਾ ਦੇਖੋ। ਤੈਨੂੰ ਅੱਜ ਹੋ ਸਕਦਾ।
ਲਿਫਾਫਾ ਨਹੀਂ ਪਿਆ।
ਬਾਂਦਰ ਦੇਖੋ ਚੜਿਆ ਬਈ ਜਾਮਨ ਤੇ। ਬਾਂਦਰ jamna ਲਾਈ ਜਾਂਦਾ, ਤੇਰੀ ਵੀਡੀਓ ਬਣਦੀ ਆ।
ਬਾਂਦਰਾਂ ਵਾਲੀ ਗੱਲ ਬਣਾਈ ਜਾਵੇ। ਆਂਟੀ, ਲਾਈਟ ਹੈਗੀ ਜੀ? ਗਈ ਵੀਰੇ। ਨਹੀਂ, ਟਿਊਬਲਾਈਟ ਨੇ ਝਮਕਾ ਮਾਰ।
ਆਂਟੀ, ਜਾਮਣਾ ਤਾਂ ਖਾਈ ਜਾਂਦੇ ਹੋ ਤੋੜ ਤੋੜ, ਲੱਗਾ ਵੀਡੀਓ ਵੀ ਬਣਾਈ ਜਾਂਦੇ ਹੋ ਨਾਲ ਹੈ।
ਆ ਮੈਂ ਕਿਹਾ ਬਾਂਦਰ ਚੜਿਆ ਹੋਇਆ ਦੇ ਅੰਦਰ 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 ਅੰਦਰ, ਛਿੱਤਰ ਪੈਣਗੇ ਤੇਰੇ। ਚੱਲ ਅੰਦਰ, ਗੰਦਾ ਬੱਚਾ। ਗਈ ਲਾਈਟ ਤਾਂ ਗਈ ਹੋਈ ਆ।
ਜਿਹੜਾ ਲਾ ਲਊਂਗਾ ਜੀ।
ਇਹ ਫਿਰ ਬਣ ਗਏ ਨਾ ਇਹ ਬਾਲੇ ਹੁਆ। ਹਾਂ ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ।